ਆਪਣੇ ਪੰਜਾਬ ਦੀਆਂ ਕਈ ਗਾਥਾਵਾਂ ਐਸੀਆਂ ਹੈਗੀਆਂ, ਜਿਵੇਂ ਹੁਣ ਤੁਸੀਂ ਸੁੱਚਾ ਸੂਰਮਾ ਕੀਤੀ ਆ, ਹੋਰ ਵੀ ਹੈਗੀਆਂ ਨੇ, ਪਰ ਇਹਨਾਂ ਦਾ ਡਾਊਨ ਜਾਣਾ, ਲੋਕਾਂ ਤੱਕ ਨਹੀਂ ਪਹੁੰਚਣਾ, ਕੀ ਤੁਸੀਂ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਹੁਣੇ ਨੀਲੀ ਛੱਤ ਗਾਣਾ ਕੱਢਿਆ, ਉਹ ਡੇਰਾਵਾਦ ਜਾਂ ਪਖੰਡਵਾਦ ਜਾਂ ਧਰਮ ਪਰਿਵਰਤਨ ਨੂੰ ਇਹਦਾ ਕਾਰਨ ਮੰਨਦੇ ਹੋ?
ਨਹੀਂ, ਇਹ ਤੁਹਾਡਾ ਸਵਾਲ ਹੈ ਜਿਹੜਾ, ਇਹ ਥੋੜ੍ਹਾ ਜਿਹਾ ਉੱਦਾਂ ਦਾ ਹੈ, ਚੱਕਵਾਂ ਜਿਹਾ ਇਹਦਾ।
ਦੋਸਤ ਜੀ।
ਮੈਂ ਤਾਂ ਖਿਲਾਫ ਹਾਂ ਜੀ, ਜਿਹੜੀਆਂ ਚੀਜ਼ਾਂ ਗਲਤ ਹੋ ਰਹੀਆਂ ਖਿਲਾਫ ਹਾਂ ਮੈਂ, ਉਹਨਾਂ ਦੇ ਨਾਲ ਹਮੇਸ਼ਾ ਹੀ ਰਿਹਾ ਔਰ ਮੈਂ ਬੁਲੰਦ ਆਵਾਜ਼ ਕਰਦਾ ਸੀ, ਰਹੂੰਗਾ।
ਜੀ।
ਔਰ ਕਿਉਂਕਿ ਅਸੀਂ ਸਾਰੇ ਧਰਮਾਂ ਨੂੰ ਪਿਆਰ ਸਤਿਕਾਰ ਕਰਦੇ ਹਾਂ।
ਮਾਨ ਸਾਹਿਬ, ਆਪਣੇ ਪੰਜਾਬ ਦੀਆਂ ਕਈ ਗਾਥਾਵਾਂ ਐਸੀਆਂ ਹੈਗੀਆਂ, ਜਿਵੇਂ ਹੁਣ ਤੁਸੀਂ ਸੁੱਚਾ ਸੂਰਮਾ ਕੀਤੀ ਆ, ਹੋਰ ਵੀ ਹੈਗੀਆਂ ਨੇ, ਪਰ ਇਹਨਾਂ ਦਾ ਡਾਊਨ ਜਾਣਾ, ਲੋਕਾਂ ਤੱਕ ਨਹੀਂ ਪਹੁੰਚਣਾ, ਕੀ ਤੁਸੀਂ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਹੁਣੇ ਨੀਲੀ ਛੱਤ ਗਾਣਾ ਕੱਢਿਆ, ਉਹ ਡੇਰਾਵਾਦ ਜਾਂ ਪਖੰਡਵਾਦ ਜਾਂ ਧਰਮ ਪਰਿਵਰਤਨ ਨੂੰ ਇਹਦਾ ਕਾਰਨ ਮੰਨਦੇ ਹੋ?
ਨਹੀਂ, ਇਹ ਤੁਹਾਡਾ ਸਵਾਲ ਹੈ ਜਿਹੜਾ, ਇਹ ਥੋੜ੍ਹਾ ਜਿਹਾ ਉੱਦਾਂ ਦਾ ਹੈ, ਚੱਕਵਾਂ ਜਿਹਾ ਇਹਦਾ। ਮੈਂ ਇਹਨਾਂ ਚੀਜ਼ਾਂ ਤੋਂ ਵੈਸੇ ਤਾਂ ਪਰੇ ਰਹਿੰਦਾ, ਪਰ ਜਿਹੜੇ ਸ਼ਹੀਦਾਂ ਬਾਰੇ ਤੁਸੀਂ ਅੱਜ ਪੜ੍ਹਦੇ ਹੋ ਨਾ, 15 ਸਾਲ ਬਾਅਦ ਉਹ ਵੀ ਬਦਲ ਦੇਣੇ ਬਹੁਤ ਲੋਕਾਂ ਨੇ, ਤੁਸੀਂ ਫਿਕਰ ਨਾ ਕਰੋ।
ਹੂੰ
ਪਰ ਇਹ ਜ਼ਰੂਰੀ ਨਹੀਂ ਕਿ ਕਈ ਚੀਜ਼ਾਂ ਮਿੱਥ ਸਮਝ ਲਓ ਜਾਂ ਪੀੜ੍ਹੀ ਦਰ ਪੀੜ੍ਹੀ ਆਉਂਦੀਆਂ, ਉਹ ਸਦਾ ਹੀ ਤੁਹਾਡੇ ਨਾਲ ਰਹਿਣੀਆਂ।
ਹੂੰ
ਉਹ ਇਹ ਜਿਹੜੇ ਇਸ ਤਰ੍ਹਾਂ ਦੀਆਂ ਸਾਡੀਆਂ ਕਥਾਵਾਂ, ਉਹ ਕਦੇ ਵੀ ਭੁੱਲ ਨਹੀਂ ਸਕਦੇ ਜਿਹੜੇ ਪੰਜਾਬੀ ਔਰ ਪੰਜਾਬ ਨੂੰ ਪਿਆਰ ਕਰਦੇ ਆ।
ਕਿਉਂਕਿ ਮੈਂ ਇਸ ਕਰਕੇ ਪੁੱਛਿਆ ਸੀਗਾ, ਤੁਹਾਡੇ ਗਾਣਾ ਸੁਣ ਕੇ ਹੀ ਵੱਡੇ ਹੋਏ, ਇੱਕ ਬਾਬਾ ਨਾਨਕ ਸੀ ਤੇ ਉਸ ਜੀ।
ਮੈਂ ਤਾਂ ਖਿਲਾਫ ਹਾਂ ਜੀ, ਜਿਹੜੀਆਂ ਚੀਜ਼ਾਂ ਗਲਤ ਹੋ ਰਹੀਆਂ ਖਿਲਾਫ ਹਾਂ ਮੈਂ, ਉਹਨਾਂ ਦੇ ਨਾਲ ਹਮੇਸ਼ਾ ਹੀ ਰਿਹਾ ਔਰ ਮੈਂ ਬੁਲੰਦ ਆਵਾਜ਼ ਕਰਦਾ ਸੀ, ਰਹੂੰਗਾ।
ਜੀ।
ਔਰ ਕਿਉਂਕਿ ਅਸੀਂ ਸਾਰੇ ਧਰਮਾਂ ਨੂੰ ਪਿਆਰ ਸਤਿਕਾਰ ਕਰਦੇ ਹਾਂ। ਦੇਖੋ, ਧਰਮ ਦੇ ਪਿੱਛੇ ਕੋਈ ਕਹਾਣੀ ਜਾਂ ਲੌਜਿਕਸ ਹੁੰਦੇ ਆ ਨਾ, ਉਹ ਉਹਨਾਂ ਤੋਂ ਬਿਨਾਂ ਜੇ ਕੋਈ ਚੀਜ਼ਾਂ ਹੋ ਰਹੀਆਂ, ਉਹ ਸਮਾਜ ਨੂੰ ਗੰਦਾ ਹੀ ਕਰਦੀਆਂ।
ਹੂੰ ਜੀ।
ਹਾਂ, ਧਾਰਮਿਕ ਹੋਣਾ, ਆਸਤਿਕ ਹੋਣਾ ਬੁਰੀ ਗੱਲ ਨਹੀਂ, ਇਹ ਤੁਹਾਡਾ ਆਪਣਾ ਪੇਸ਼ਾ ਹੈ।
Thank you.
ਔਰ ਧਰਮ ਉਦੋਂ ਤੱਕ ਚੰਗਾ ਜਦੋਂ ਤੱਕ ਤੁਹਾਡੀ ਆਸਥਾ ਹੈ। ਜਦੋਂ ਸੜਕਾਂ ਤੇ ਨੱਚਣ ਲੱਗ ਜਾਓ, ਉਦੋਂ ਫਿਰ ਖਤਰਨਾਕ ਹੋ ਜਾਂਦਾ।
Thank you.